ਮਹਾਂਪੁਰਖ ਜੀ ਅਕਸਰ ਇੱਕ ਗੱਲ ਕਿਹਾ ਕਰਦੇ ਸੀ, ਧੰਨ ਧੰਨ babaajitsinghji ਹੰਸਾਲੀ ਵਾਲੇ ਕਹਿੰਦੇ ਹੁੰਦੇ ਸੀ, ਸੁਖਮਨੀ ਸਾਹਿਬ ਜੀ ਦੀ ਬਾਣੀ 'ਚ ਇੰਨੀ ਸ਼ਕਤੀ ਆ ਕਿ ਦੂਜੇ ਸਰੀਰ ਦੇ ਮਨ ਵਿੱਚ ਚੱਲ ਰਹੇ ਖਿਆਲਾਂ ਵਿੱਚ ਵੀ ਬਦਲਾਅ ਲਿਆ ਦਿੰਦੀ ਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡਾ ਸਰੀਰ ਪੰਜ ਤੱਤਾਂ ਦਾ ਬਣਿਆ ਹੈ, ਧਰਤੀ, ਆਕਾਸ਼, ਹਵਾ, ਪਾਣੀ ਤੇ ਅਗਨੀ। ਹੁਣ ਤੁਸੀਂ ਕਦੇ ਨੋਟ ਕਰੋ, ਮਹਾਂਪੁਰਖ ਜੀ ਕਹਿੰਦੇ ਤੁਹਾਡੇ ਪਰਿਵਾਰ ਵਿੱਚੋਂ ਕਿਸੇ ਸਰੀਰ ਦਾ ਸੁਭਾਅ ਬਹੁਤ ਹੀ ਗਰਮ ਹੁੰਦਾ, ਬੜੀ ਛੇਤੀ ਗੁੱਸੇ ਵਿੱਚ ਆ ਜਾਂਦਾ। ਮੰਨ ਲਓ ਕਿਸੇ ਦੇ ਤਿੰਨ ਪੁੱਤ ਨੇ, ਕਈ ਵਾਰ ਇੱਕ ਦਾ ਸੁਭਾਅ ਗਰਮ ਹੋਊਗਾ, ਬਾਕੀਆਂ ਦਾ ਸੁਭਾਅ ਨਰਮ ਹੋਊਗਾ। ਕਈ ਬੀਬੀਆਂ ਦੇ ਘਰ ਵਾਲੇ ਦਾ ਸੁਭਾਅ ਗਰਮ ਹੁੰਦਾ, ਕਈ ਤਾਂ ਇਹ ਵੀ ਕਹਿ ਦਿੰਦੇ ਨੇ ਕਿ ਸਾਡੀ ਤਾਂ ਨੂੰਹ ਬੜੀ ਤੇਜ਼ ਆ, ਭਾਵ ਕਿ ਬਹੁਤ ਚੁਸਤ ਚਲਾਕ ਆ। ਇਹਦਾ ਕਾਰਨ ਕੀ ਹੁੰਦਾ? ਜਿਹੜੇ ਬੰਦੇ ਦਾ ਸੁਭਾਅ ਗਰਮ ਆ, ਉਹਦੇ ਅੰਦਰ ਅਗਨੀ ਤੱਤ ਜ਼ਿਆਦਾ ਹੁੰਦਾ। ਮਹਾਂਪੁਰਖ ਜੀ ਕਹਿੰਦੇ ਹੁੰਦੇ ਸੀ, ਸ਼ੇਰ ਕਿੰਨਾ ਖੂੰਖਾਰੂ ਹੁੰਦਾ, ਭਵਕ ਕੇ ਪੈਂਦਾ। ਪਤਾ ਕਿਉਂ? ਕਿਉਂਕਿ ਸ਼ੇਰ ਦੇ ਅੰਦਰ ਅਗਨੀ ਤੱਤ ਜ਼ਿਆਦਾ ਹੁੰਦਾ। ਬੱਕਰੀ ਹੁਣ ਨਰਮ ਸੁਭਾਅ ਦੀ ਹੁੰਦੀ ਆ, ਬੱਕਰੀ ਅੰਦਰ ਧਰਤੀ ਤੇ ਮਿੱਟੀ ਦਾ ਤੱਤ ਜ਼ਿਆਦਾ ਹੁੰਦਾ, ਇਹਦੇ ਲਈ ਉਹਦੇ ਅੰਦਰ ਸਹਿਜ ਆ, ਠੰਡ ਆ। ਹੁਣ ਹਰੇਕ ਇਨਸਾਨ ਦੀ ਜਿਹੜੀ ਜ਼ਿੰਦਗੀ ਆ, ਉਸ ਦਾ ਸੁਭਾਅ ਸਿੱਧੇ ਤੌਰ ਤੇ ਪੰਜਾਂ ਤੱਤਾਂ ਤੇ ਨਿਰਭਰ ਕਰਦਾ ਹੈ। ਮਹਾਂਪੁਰਖ ਜੀ ਅਕਸਰ ਹੀ ਕਥਾ ਵਿੱਚ ਕਹਿੰਦੇ ਸੀ, ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਇੰਨੀ ਤਾਕਤ ਆ, ਇੰਨੀ ਸਮਰੱਥਾ ਹੈ, ਯਕੀਨ ਕਰੋ ਕਿ ਇਹ ਤੱਤਾਂ ਨੂੰ ਵੀ ਬਦਲ ਸਕਦੀ ਆ। ਮਹਾਂਪੁਰਖ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, ਨਾਨਕਸਰ ਵਾਲੇ ਕਹਿੰਦੇ ਸੀ ਕਿ ਜੇ ਬੱਚਾ ਜਨਮ ਲਵੇ, ਭਾਵੇਂ ਉਸ ਦੀ ਦਾਦੀ, ਭਾਵੇਂ ਉਸ ਦਾ ਦਾਦਾ, ਭਾਵੇਂ ਮਾਤਾ ਪਿਤਾ ਜਾਂ ਪਰਿਵਾਰ ਦਾ ਕੋਈ ਹੋਰ ਮੈਂਬਰ ਹੋਵੇ, ਬੱਚਾ ਭਾਵੇਂ ਸੁੱਤਾ ਹੋਵੇ, ਖੇਡਦਾ ਹੋਵੇ, ਦੁੱਧ ਪੀਂਦਾ ਹੋਵੇ, ਇੱਕ ਗੱਲ ਯਾਦ ਰੱਖਿਓ, ਰੋਜ਼ ਇੱਕ ਪਾਠ ਸੁਖਮਨੀ ਸਾਹਿਬ ਦਾ ਇੱਕ ਸਾਲ ਲਗਾਤਾਰ ਬੱਚੇ ਨੂੰ ਬੋਲ ਕੇ ਸਰਵਣ ਕਰਵਾਇਆ ਜਾਵੇ। ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਇੰਨੀ ਸ਼ਕਤੀ ਆ ਕਿ ਉਹ ਬੱਚਾ ਕਦੇ ਮਨਮੁਖ ਨਹੀਂ ਨਿਕਲੇਗਾ। ਦੇਖੋ ਕਿੰਨਾ ਸੌਖਾ ਰਾਹ ਮਹਾਂਪੁਰਖਾਂ ਜੀ ਨੇ ਸਾਨੂੰ ਦੱਸਿਆ, ਪਰ ਅਸੀਂ ਕਰਦੇ ਨਹੀਂ, ਅਸੀਂ ਵਿਧੀ ਨਹੀਂ ਵਰਤਦੇ। ਜੁਗਤ ਤੋਂ ਬਿਨਾਂ ਰੋਟੀ ਨਹੀਂ ਪੱਕਦੀ, ਆਟਾ ਭਾਵੇਂ ਘਰ 'ਚ ਹੋਵੇ, ਜੁਗਤ ਤੋਂ ਬਿਨਾਂ ਦਾਲ ਸਬਜ਼ੀ ਨਹੀਂ ਬਣਦੀ।
ਢਿੱਡ ਨਹੀਂ ਭਰਿਆ ਜਾਂਦਾ। ਇਸ ਕਰਕੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਇੰਨੀ ਸ਼ਕਤੀ ਆ। ਬਾਬਾ ਜੀ ਅਕਸਰ ਕਿਹਾ ਕਰਦੇ ਸੀ ਕਿ ਬੱਚਿਆਂ ਨੂੰ ਬਾਣੀ ਜ਼ਰੂਰ ਸੁਣਾਇਆ ਕਰੋ। ਇੱਕ ਮਹਾਂਪੁਰਖ ਹੋਇਆ ਸੰਤ ਬਾਬਾ ਵਿਸਾਖਾ ਸਿੰਘ ਜੀ, ਇੱਕ ਵਾਰ ਕਥਾ ਕਰ ਰਹੇ ਸੀ, ਬਹੁਤ ਸੰਗਤ ਜੁੜੀ ਹੋਈ ਸੀ। ਇੱਕ ਬੱਚਾ ਬੜੀਆਂ ਸ਼ਰਾਰਤਾਂ ਕਰ ਰਿਹਾ ਸੀ। ਸੰਗਤ ਵਿੱਚ ਸਭ ਦੀ ਲਿਵ ਨੂੰ ਤੋੜੇ, ਕਦੇ ਸਟੇਜ ਤੇ ਚੜ੍ਹੇ, ਕਦੇ ਕੋਈ ਸ਼ਰਾਰਤ ਕਰੇ, ਕਦੇ ਕੋਈ ਸ਼ਰਾਰਤ ਕਰੇ, ਕਦੇ ਕਿਸੇ ਦੇ ਚੁੰਡੀ ਵੱਢੇ, ਕਦੇ ਸਿਰ ਤੋਂ ਕੱਪੜਾ ਖਿੱਚ ਦੇਵੇ। ਕਿਉਂਕਿ ਕਈ ਬੱਚੇ ਇੱਦਾਂ ਦੇ ਹੁੰਦੇ ਆ, ਉਹ ਇੱਕ ਪਲ ਵੀ ਟਿਕ ਕੇ ਨਹੀਂ ਬੈਠ ਸਕਦੇ। ਮਹਾਂਪੁਰਖਾਂ ਦਾ ਧਿਆਨ ਵੀ ਇਸ ਬੱਚੇ ਵੱਲ ਗਿਆ। ਤਾਂ ਫਿਰ ਜਦੋਂ ਉਹ ਬੱਚਾ ਸਟੇਜ ਤੇ ਚੜ੍ਹਿਆ, ਮਹਾਂਪੁਰਖਾਂ ਨੇ ਬਾਂਹ ਫੜ ਲਈ। ਕਥਾ ਵਿੱਚ ਹੀ ਰੋਕ ਕੇ ਕਹਿਣ ਲੱਗੇ, ਭਾਈ ਇਸ ਬੱਚੇ ਦੀ ਮਾਂ ਕਿਹੜੀ ਆ, ਉੱਠ ਕੇ ਖੜ੍ਹੀ ਤਾਂ ਹੋਵੇ। ਬੱਚੇ ਦੀ ਮਾਂ ਉੱਠ ਕੇ ਮਹਾਂਪੁਰਖਾਂ ਕੋਲ ਗਈ। ਮਹਾਂਪੁਰਖ ਬੜੇ ਪਿਆਰ ਨਾਲ ਪੁੱਛਣ ਲੱਗੇ, ਕਹਿੰਦੇ ਭਾਈ ਮੈਨੂੰ ਇਉਂ ਦੱਸੋ ਕਿ ਜੇ ਦਰਖਤ ਨੂੰ ਕੌੜਾ ਫਲ ਲੱਗ ਜਾਵੇ ਫਿਰ ਕਸੂਰ ਦਰਖਤ ਦਾ ਹੁੰਦਾ ਕਿ ਫਲ ਦਾ? ਮਾਤਾ ਕਹਿਣ ਲੱਗੀ, ਜੀ ਦਰਖਤ ਦਾ। ਮਹਾਂਪੁਰਖ ਜੀ ਕਹਿਣ ਲੱਗੇ, ਭਾਈ ਤੇਰੇ ਘਰ ਇਹ ਪੁੱਤਰ ਪੈਦਾ ਹੋਇਆ ਤਾਂ ਇਹਦੇ ਵਿੱਚ ਤੇਰਾ ਦੋਸ਼ ਆ। ਅਧਿਆਤਮ ਅਨੁਸਾਰ ਮਾਤਾ ਕਹਿਣ ਲੱਗੀ ਕਿ ਮੈਂ ਤਾਂ ਆਪ ਇਸ ਬੱਚੇ ਤੋਂ ਬੜਾ ਦੁਖੀ ਹਾਂ, ਮੇਰਾ ਤਾਂ ਦਿਲ ਵਿੱਚੋਂ ਇੱਥੋਂ ਤੱਕ ਨਿਕਲਦਾ ਹੈ ਕਿ ਇਹੋ ਜਿਹੀ ਔਲਾਦ ਨਾਲੋਂ ਮੈਂ ਬੇ-ਔਲਾਦ ਚੰਗੀ ਸੀ। ਇੱਕ ਪਲ ਵੀ ਇਹ ਟਿਕ ਕੇ ਨਹੀਂ ਬੈਠ ਸਕਦਾ, ਬੜਾ ਦੁਖੀ ਕੀਤਾ। ਬਾਬਾ ਜੀ ਅੰਤਰ ਧਿਆਨ ਹੋਏ। ਕੁਝ ਚਿਰ ਬਾਅਦ ਕਹਿਣ ਲੱਗੇ, ਸੱਚਮੁੱਚ ਦੱਸ, ਇਸ ਬੱਚੇ ਦੇ ਜਨਮ ਤੋਂ ਪਹਿਲਾਂ ਉਹ ਨੌ ਮਹੀਨੇ ਤੂੰ ਕੀ ਕਰਦੀ ਰਹੀ? ਉਹ ਕਹਿਣ ਲੱਗੀ, ਮੇਰੇ ਘਰ ਔਲਾਦ ਨਹੀਂ ਸੀ ਹੁੰਦੀ। ਮੈਨੂੰ ਕਿਸੇ ਨੇ ਆਖਿਆ ਤੂੰ ਇਉਂ ਕਰਿਆ ਕਰ, ਮੜ੍ਹੀਆਂ 'ਚ ਜਾ ਕੇ ਅੱਧੀ ਰਾਤ ਨੂੰ ਦੀਵਾ ਜਗਾ ਦਿਆ ਕਰ, ਜਿਵੇਂ ਜਾਦੂ ਟੂਣੇ ਲੋਕ ਕਰਵਾਉਂਦੇ ਨੇ, ਤੇਰੇ ਘਰ ਔਲਾਦ ਹੋ ਜੂਗੀ। ਮਹਾਂਪੁਰਖ ਕਹਿੰਦੇ, ਭਾਈ ਮੜ੍ਹੀਆਂ ਮਸਾਣਾਂ 'ਚ ਭੂਤ ਵੱਸਦੇ ਆ ਤੇ ਉਹਨਾਂ ਨੇ ਫਿਰ ਤੈਨੂੰ ਆਪਣੇ ਵਰਗੀ ਔਲਾਦ ਹੀ ਦੇਣੀ ਸੀ।
ਜੇ ਤੂੰ ਗੁਰੂ ਨਾਨਕ ਜੀ ਦੇ ਘਰੇ ਜਾ ਕੇ ਪਾਠ ਕਰਕੇ ਸੁਖਮਨੀ ਸਾਹਿਬ ਜੀ ਦਾ ਸਿਮਰਨ ਕਰਕੇ ਔਲਾਦ ਮੰਗਦੀ ਤਾਂ ਦੇਵਤਿਆਂ ਦੇ ਸੁਭਾਅ ਵਿੱਚੋਂ ਦਾਤ ਤੇਰੀ ਝੋਲੀ ਪੈਂਦੀ। ਤੂੰ ਆਪਣੇ ਗੁਰੂ ਨੂੰ ਛੱਡ ਕੇ ਦੂਜੇ ਪਾਸੇ ਵੱਲ ਹੋ ਗਈ ਆਂ, ਫਿਰ ਐਸੀ ਔਲਾਦ ਮਿਲਣੀ ਹੀ ਸੀ। ਮਹਾਂਪੁਰਖ ਜੀ ਅਕਸਰ ਕਿਹਾ ਕਰਦੇ ਸੀ ਕਿ ਦਾਤ ਗੁਰੂ ਤੋਂ ਮੰਗੋ ਭਾਈ, ਜਿਹੜੀ ਗੁਰੂ ਤੋਂ ਦਾਤ ਮਿਲੂਗੀ ਉਹ ਤੁਹਾਡੇ ਲਈ ਠੀਕ ਹੋਊਗੀ। ਬੱਚਿਆਂ ਨੂੰ ਵੱਧ ਤੋਂ ਵੱਧ ਪਾਠ ਸਰਵਣ ਕਰਵਾਓ। ਇੱਥੇ ਆਪਾਂ ਵੀ ਸੇਧ ਲੈਣੀ ਆ। ਅਸੀਂ ਵੀ ਕਈ ਵਾਰੀ ਜਦੋਂ ਗੁਰੂ ਦੇ ਦਰ ਤੋਂ ਕੁਝ ਮੰਗਦੇ ਆਂ ਤੇ ਜਦੋਂ ਦਾਤ ਲੇਟ ਹੋ ਜਾਂਦੀ ਆ, ਝੱਟ ਹੀ ਤਵੀਤਾਂ ਵਾਲਿਆਂ ਦਾ ਕੁੰਡਾ ਖੜਕਾ ਦਿੰਨੇ ਆ। ਆਪਣੇ ਗੁਰੂ ਤੇ ਭਰੋਸਾ ਰੱਖੋ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪ੍ਰਵਾਹ ਚਲਾ ਕੇ ਬਾਬਾ ਨਾਨਕ ਜੀ ਦੇ ਘਰ ਤੋਂ ਦਾਤ ਮੰਗਣੀ ਆ, ਤਾਂ ਕਿ ਨਿਰੰਕਾਰ ਜੀ ਕੋਈ ਗੁਰਮੁਖ ਰੂਹ ਭੇਜਣਗੇ। ਨਹੀਂ ਤਾਂ ਉਹ ਬੱਚਾ ਪੈਦਾ ਹੋਊਗਾ ਜੋ ਜਾਦੂ ਟੂਣਿਆਂ ਦੇ ਨਾਲ ਲਾਉਂਗੇ ਭਾਈ, ਜਿਹੜਾ ਪਲ ਪਲ ਤੁਹਾਡੇ ਸਿਰ ਤੇ ਭਾਰ ਬਣੇਗਾ। ਮਹਾਂਪੁਰਖਾਂ ਦੇ ਬਚਨ ਸੁਣ ਕੇ ਬੱਚੇ ਦੀ ਮਾਂ ਰੋਈ, ਕਹਿਣ ਲੱਗੀ ਕਿ ਮੇਥੋਂ ਭੁੱਲ ਹੋ ਗਈ, ਮੈਂ ਪੁੱਤ ਦੇ ਮੋਹ 'ਚ ਗੁਰੂ ਨੂੰ ਛੱਡ ਕੇ ਮੜੀਆਂ ਮਸਾਣਾਂ ਪੂਜੀਆਂ। ਮੈਂ ਝੂਠ ਨਹੀਂ ਬੋਲਦੀ, ਪਰ ਆਪ ਮਹਾਂਪੁਰਖ ਹੋ, ਕਿਰਪਾ ਕਰਕੇ ਕੋਈ ਰਸਤਾ ਦੱਸੋ। ਮਹਾਂਪੁਰਖ ਕਹਿਣ ਲੱਗੇ, ਇੱਕ ਪਾਠ ਰੋਜ਼ ਸੁਖਮਨੀ ਸਾਹਿਬ ਜੀ ਦਾ ਬੱਚੇ ਨੂੰ ਝੋਲੀ ਦੇ ਵਿੱਚ ਪਾ ਕੇ ਸੁਣਾਇਆ ਕਰੋ ਤੇ ਕੋਲ ਜਲ ਰੱਖ ਲਿਆ ਕਰੋ ਤੇ ਉਹ ਜਲ ਅੰਮ੍ਰਿਤ ਬਣ ਜਾਏਗਾ ਤੇ ਉਸ ਬੱਚੇ ਨੂੰ ਅੰਮ੍ਰਿਤ ਪਿਆ ਦਿਆ ਕਰੋ। ਗੁਰੂ ਜੀ ਦੀ ਕਿਰਪਾ ਜ਼ਰੂਰ ਹੋਵੇਗੀ। ਗੁਰੂ ਦੀ ਕਿਰਪਾ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਬਰਕਤ ਨਾਲ ਕੁਝ ਹੀ ਦਿਨਾਂ 'ਚ ਬੱਚੇ ਦੀ ਮੱਤ ਬਦਲ ਜਾਵੇਗੀ। ਤੇ ਤੁਸੀਂ ਦੇਖੋ, ਉਸ ਬੀਬੀ ਨੇ ਐਵੇਂ ਹੀ ਕੀਤਾ ਤੇ ਉਸ ਬੱਚੇ ਦਾ ਸੁਭਾਅ ਬਿਲਕੁਲ ਸ਼ਾਂਤ ਹੋ ਗਿਆ। ਬਾਕੀ ਬੱਚੇ ਨੇ ਸ਼ਰਾਰਤ ਨਾ ਕਰਨੀ ਹੁੰਦੀ ਹੈ, ਪਰ ਕਈ ਬੱਚੇ ਹੁੰਦੇ ਨੇ ਜੋ ਇੱਕ ਪਲ ਵੀ ਟਿਕ ਕੇ ਨਹੀਂ ਬਹਿੰਦੇ। ਬੱਚੇ ਸ਼ਰਾਰਤਾਂ ਨਹੀਂ ਕਰੂਗੇ ਤਾਂ ਹੁਣ ਕੌਣ ਕਰੂਗਾ? ਬਜ਼ੁਰਗ ਥੋੜੀ ਨਾ ਕਰਨਗੇ। ਮੇਰੇ ਕਹਿਣ ਦਾ ਭਾਵ ਇਹ ਆ ਕਿ ਚੰਚਲਤਾ ਹੋਰ ਹੁੰਦੀ ਆ। ਇੱਕ ਬੱਚੇ ਹੁੰਦੇ ਆ ਸ਼ਰਾਰਤਾਂ ਕਰਦੇ ਆ, ਚਲੋ ਕੁਝ ਸਮਾਂ ਕਰਦੇ ਆ, ਪਰ ਕਈ ਬਿਲਕੁਲ ਵੀ ਨਹੀਂ ਟਿਕਦੇ। ਫਿਰ ਉਹਨਾਂ ਲਈ ਮਹਾਂਪੁਰਖਾਂ ਨੇ ਬਚਨ ਕੀਤੇ ਕਿ ਕੁੱਖ ਵਿੱਚ ਬੰਦਗੀ ਥੋੜੀ ਹੋਵੇਗੀ। ਇਸੇ ਕਰਕੇ ਭਾਈ ਜੇ ਕਿਸੇ ਬੀਬੀ ਦੇ ਪਤੀ ਜਾਂ ਘਰ ਵਿੱਚ ਕਿਸੇ ਹੋਰ ਮੈਂਬਰ ਦਾ ਸੁਭਾਅ ਗਰਮ ਹੈ, ਉਹ ਰੋਜ਼ ਕੋਲ ਜਲ ਰੱਖ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰੋ।
ਉਹ ਜਲ ਉਸ ਸਰੀਰ ਨੂੰ ਪਿਲਾਓ ਜਿਸ ਦਾ ਸੁਭਾਅ ਗਰਮ ਆ, ਉਸ ਦੇ ਸੁਭਾਅ 'ਚ ਤਬਦੀਲੀ ਆ ਜਾਊਗੀ। ਇਹ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਤਾਕਤ ਆ। ਇਹ ਤੱਤਾਂ ਨੂੰ ਵੀ ਬਦਲ ਦਿੰਦੀ ਆ। ਜਿਹੜੇ ਆਪਾਂ ਕਹਿੰਦੇ ਆ ਕਿ ਬੰਦੇ ਦਾ ਸੁਭਾਅ ਬਦਲਣਾ ਬਹੁਤ ਔਖਾ, ਇਹ ਬਾਣੀ ਸੁਭਾਅ ਵੀ ਬਦਲ ਦਿੰਦੀ ਆ। ਇਹ ਤਾਂ ਚਮਤਕਾਰ ਆ, ਇਹ ਤਾਂ ਮਨ ਦੇ ਖਿਆਲਾਂ ਨੂੰ ਬਦਲ ਦਿੰਦੀ ਆ। ਇਸ ਕਰਕੇ ਦੇਵ ਬਿਰਤੀ ਹੁੰਦੀ ਆ ਦੇਵਤਿਆਂ ਵਾਲੇ ਗੁਣ, ਜਿਵੇਂ ਦਇਆ, ਧੀਰਜ, ਸਤ, ਸੰਤੋਖ, ਖਿਮਾ। ਅਸੁਰ ਬਿਰਤੀ ਹੁੰਦੀ ਆ ਰਾਖਸ਼ਾਂ ਵਾਲੇ ਗੁਣ। ਇਹਨੂੰ ਕਾਂ ਬਿਰਤੀ ਵੀ ਕਹਿੰਦੇ ਆ। ਕਾਂ ਨੂੰ ਚੰਗਾ ਪੰਛੀ ਨਹੀਂ ਗਿਣਿਆ ਜਾਂਦਾ। ਕਾਂ ਬਾਰੇ ਬਾਬਾ ਜੀ ਕਹਿੰਦੇ ਇਹ ਚਲਾਕ, ਮਤਲਬੀ, ਕਿਸੇ ਦਾ ਹੱਕ ਖੋਹਣ ਵਾਲਾ। ਤੁਸੀਂ ਗੌਰ ਕਰਨਾ, ਕਿਸੇ ਮੱਝ ਦੇ, ਕਿਸੇ ਗਾਂ ਦੇ, ਕਿਸੇ ਵੀ ਜਾਨਵਰ ਦੇ ਪਿੱਠ ਤੇ ਜ਼ਖਮ ਹੋਵੇ ਤਾਂ ਉਸ ਵਿੱਚ ਇਹ ਠੂੰਗੇ ਮਾਰਦਾ, ਉਸ ਜਾਨਵਰ ਨੂੰ ਤਕਲੀਫ ਹੁੰਦੀ ਆ, ਪਰ ਜੋ ਕਾਂ ਆ ਉਹ ਖੁਸ਼ ਹੁੰਦਾ। ਇਸੇ ਤਰ੍ਹਾਂ ਕਈ ਕਾਂ ਬਿਰਤੀ ਵਾਲੇ ਹੁੰਦੇ ਆ, ਕਈ ਰੱਬ ਦੇ ਪਿਆਰੇ ਹੁੰਦੇ ਨੇ। ਇਸ ਕਰਕੇ ਬਾਬਾ ਜੀ ਕਹਿੰਦੇ ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਚੰਗੀਆਂ ਰੂਹਾਂ ਵਾਲੇ ਹੋਣ ਤਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਨਾ ਛੱਡਿਓ। ਦੁਨੀਆ ਤਾਂ ਕਾਂ ਬਿਰਤੀ ਵਾਲੇ ਲੋਕਾਂ ਨਾਲ ਭਰੀ ਪਈ ਆ। ਉਹ ਕਿਉਂ? ਕਿਉਂਕਿ ਉਹਨਾਂ ਦੀਆਂ ਮਾਵਾਂ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਨਹੀਂ ਕੀਤਾ ਹੁੰਦਾ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਜਿੰਨਾ ਵੀ ਧੰਨ ਕਹੀਏ ਓਨਾ ਥੋੜ੍ਹਾ। ਮਹਾਂਪੁਰਖ ਜੀ ਕਹਿੰਦੇ ਕਈ ਵਾਰ ਤਾਂ ਇੰਨਾ ਪਿਆਰ ਆ ਜਾਂਦਾ ਕਿ ਸਰੀਰ ਦਾ ਪੋਟਾ ਪੋਟਾ ਕੁਰਬਾਨ ਹੋ ਜੇ, ਇੰਨੇ ਕੁਰਬਾਨ ਹੋ ਜਾਈਏ ਤਾਂ ਵੀ ਥੋੜਾ, ਕਿਉਂਕਿ ਉਹਨਾਂ ਨੇ ਬਾਣੀ ਦੀ ਇੰਨੀ ਵੱਡੀ ਦਾਤ ਸਾਨੂੰ ਬਖਸ਼ੀ ਆ, ਪਰ ਅਸੀਂ ਕਦਰ ਨਹੀਂ ਜਾਣੀ। ਇਸ ਕਰਕੇ ਭਾਈ ਜੇ ਤੁਹਾਨੂੰ ਕੋਈ ਦੁਖੀ ਕਰਦਾ, ਉਹਦਾ ਬੁਰਾ ਨਾ ਕਰਿਆ ਕਰੋ, ਤੁਸੀਂ ਨੇਮ ਵਧਾ ਦਿਓ, ਸੁਖਮਨੀ ਸਾਹਿਬ ਜੀ ਦਾ ਨੇਮ ਵਧਾ ਦਿਓ, ਗੁਰੂ ਜੀ ਦੀ ਡਿਊਟੀ ਲੱਗ ਜਾਊਗੀ, ਉਹਦੇ ਮਨ ਦੇ ਖਿਆਲ ਬਦਲਣ ਦੀ ਡਿਊਟੀ। ਗੁਰੂ ਸਾਹਿਬ ਕਿਰਪਾ ਕਰਨ। ਸੁਖਮਨੀ ਸਾਹਿਬ ਜੀ ਦੀ ਬਾਣੀ ਮਹਾਂਪੁਰਖਾਂ ਨੇ ਜੋ ਆਪਾਂ ਨੂੰ ਦੱਸੀ ਹੈ, ਆਪਾਂ ਉਮੀਦ ਹੈ ਕਿ ਇਸ ਜੁਗਤੀ ਨੂੰ ਆਪਾਂ ਅਪਣਾਵਾਂਗੇ ਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਾਂਗੇ। ਚੌਵੀ ਅਸ਼ਟਪਦੀਆਂ, ਚੌਵੀ ਹਜ਼ਾਰ ਸਵਾਸ ਬੰਦੇ ਦੇ। ਆਮਦ ਮੂਲ ਨਾ ਥੀਵੇ, ਜਿਸ ਬੰਦੇ ਨੂੰ ਇਤਨਾ ਘਾਟਾ, ਸੋ ਬੰਦਾ ਕਿਉਂ ਜੀਵੇ। ਸੋ ਆਪਾਂ ਚੌਵੀ ਹਜ਼ਾਰ ਸ਼ਵਾਸ ਸਫਲ ਕਰਨੇ ਆ। ਸੁਖਮਨੀ ਸਾਹਿਬ ਜੀ ਦੀ ਬਾਣੀ ਆਪਾਂ ਜ਼ਰੂਰ ਪੜ੍ਹਨੀ ਆ।
ਸੋ ਇਸ ਵੀਡੀਓ ਦੇ ਵਿੱਚ ਸੰਤ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਆਪਾਂ ਨੂੰ ਜੁਗਤੀ ਦੱਸੀ ਆ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਕੇ ਅਸੀਂ ਕਿਸੇ ਦੇ ਵੀ ਸੁਭਾਅ ਨੂੰ ਬਦਲ ਸਕਦੇ ਹਾਂ, ਕਿਸੇ ਦੇ ਵੀ ਗੁੱਸੇ ਨੂੰ ਆਪਾਂ ਪਿਆਰ ਦੇ ਵਿੱਚ ਬਦਲ ਸਕਦੇ ਹਾਂ। ਸੋ ਇਹ ਸੀਗੀ ਜੀ ਜੁਗਤੀ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। Waheguru ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।